ਮਹਾਨ ਅਦੀਬ ਤੇ ਉਰਦੂ ਦੇ ਮਸ਼ਹੂਰ ਸ਼ਾਇਰ ਅੱਲਾ ਯਾਰ ਖਾਨ ਜੋਗੀ ਦਾ ਜਨਮ 1870 ਈਸਵੀ ਪਾਕਿਸਤਾਨ ਦੇ ਸ਼ਹਿਰ ਲਾਹੌਰ ਵਿੱਚ ਹੋਇਆ। ਅੱਲਾ ਯਾਰ ਖਾਨ ਜੋਗੀ ਲੰਬੇ ਕੱਦ, ਗੁੰਦਵੇਂ ਸਰੀਰ ਤੇ ਛੋਟੀਆਂ ਮੁੱਛਾਂ, ਖਸਖਸੀ ਦਾੜ੍ਹੀ ਵਾਲਾ ਸੋਹਣਾ ਸੁਨੱਖਾ ਨੌਜਵਾਨ ਸੀ। ਜ਼ਿਆਦਾਤਰ ਸ਼ਾਹੀ ਲਿਬਾਸ ਤੇ ਅਚਕਨ ਤੇ ਸਲਵਾਰ ਪਹਿਨਦਾ ਸੀ। ਆਪਣੇ ਸਮੇਂ ਦਾ ਇੱਕ ਉੱਘਾ ਹਕੀਮ ਤੇ ਉੱਚ ਕੋਟੀ ਦਾ ਸ਼ਾਇਰ। ਅੱਲਾ ਯਾਰ ਖਾਨ ਜੋਗੀ ਦਾ ਟਿਕਾਣਾ ਜ਼ਿਆਦਾਤਰ ਅਨਾਰਕਲੀ ਦੇ ਬਾਜ਼ਾਰ ਵਿੱਚ, ਜੋ ਲਾਹੌਰ 'ਚ ਹੈ, ਉੱਥੇ ਰਿਹਾ। ਉਹ ਹਕੂਮਤ ਦੇ ਯੂਨਾਨੀ ਤੇ ਈਰਾਨੀ ਪੱਧਤੀ ਦੇ ਮਾਹਰ ਸਨ। ਉਹ ਧਾਰਮਿਕ ਮਨੁੱਖ ਤੇ ਸੱਚੇ ਸੁੱਚੇ ਇਨਸਾਨ ਸਨ, ਪਰ ਸਾਰੇ ਚੰਗੇ ਮਨੁੱਖਾਂ ਪ੍ਰਤੀ ਉਹਨਾਂ ਦੇ ਮਨ ਵਿੱਚ ਅਪਾਰ ਸ਼ਰਧਾ ਸੀ, ਪਿਆਰ ਸੀ। ਅੱਲਾ ਯਾਰ ਖਾਨ ਜੋਗੀ ਸੱਚ ਦਾ ਪੁਜਾਰੀ ਤੇ ਸੱਚ ਦੇ ਪੁਜਾਰੀ ਦੀ ਕਲਮ ਕਦੋਂ ਤੱਕ ਚੁੱਪ ਰਹਿ ਸਕਦੀ ਹੈ, ਇਹ ਕੋਈ ਨਹੀਂ ਜਾਣਦਾ। ਮਜ਼ਹਬ ਤੋਂ ਉੱਪਰ ਉੱਠ ਕੇ ਮਾਨਵਤਾ ਦਾ ਦਰਦ ਸਮਝਿਆ ਅਤੇ ਸੱਚ ਬਿਆਨ ਦੀਆਂ ਇਹਨਾਂ ਨੇ ਦੋ ਲੰਬੀਆਂ ਕਵਿਤਾਵਾਂ ਲਿਖੀਆਂ, ਜਿਨ੍ਹਾਂ ਦੇ ਵਿੱਚ ਸ਼ਹੀਦਾਂ ਏ ਵਫਾ ਅਤੇ ਗੰਜ ਏ ਸ਼ਹੀਦਾਂ ਲਿਖੀਆਂ ਨੇ, ਜਿਸ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਜੀਵਨ ਤੇ ਕੁਰਬਾਨੀ ਭਰਪੂਰ ਲਾਸਾਨੀ ਇਤਿਹਾਸ ਦਾ ਡੂੰਘਾਈ ਨਾਲ ਅਧਿਐਨ ਕਰਕੇ ਉਸ ਨੂੰ ਆਪਣੀ ਕਲਮ ਦੇ ਨਾਲ ਜ਼ਾਹਿਰ ਕੀਤਾ ਹੈ। ਗੁਰੂ ਗੋਬਿੰਦ ਸਿੰਘ ਜੀ ਵੀ ਉਹਨਾਂ ਦੀਆਂ ਮਹਾਨ ਕੁਰਬਾਨੀਆਂ ਦੇ ਡੂੰਘੇ ਕਦਰਦਾਨ ਸਨ। ਅੱਲਾ ਯਾਰ ਖਾਨ ਜੋਗੀ ਨੇ 1913 ਅਤੇ 1915 ਦੇ ਵਿੱਚ ਦਸ਼ਮੇਸ਼ ਪਿਤਾ ਅਤੇ ਉਹਨਾਂ ਦੇ ਪੂਰੇ ਪਰਿਵਾਰ ਤੇ ਸਮੂਹ ਸ਼ਹੀਦਾਂ ਮੁਰੀਦਾਂ ਨੂੰ ਸ਼ਰਧਾਂਜਲੀ ਵਜੋਂ ਸਵਰੂਪ ਦੋ ਲੰਬੀਆਂ ਕਵਿਤਾਵਾਂ ਲਿਖੀਆਂ, ਜਿਸ ਦੇ 113 ਤੇ 117 ਬੰਦ ਨੇ। ਇਹ ਕਵਿਤਾਵਾਂ ਸ਼ਹੀਦਾਂ ਏ ਵਫਾ ਅਤੇ ਗੰਜ ਏ ਸ਼ਹੀਦਾਂ ਨੇ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਨੂੰ ਇਤਨਾ ਪਿਆਰ ਕਰਦਾ ਸੀ ਕਿ ਆਪਣੇ ਅੱਲਾ ਨੂੰ ਵੀ ਭੁੱਲ ਜਾਂਦਾ ਹੈ। ਉਸ ਨੇ ਆਪਣੀ ਸਾਰੀ ਜ਼ਿੰਦਗੀ ਲਿਖੀ ਸ਼ਾਇਰੀ ਕਿਸੇ ਨਾ ਕਿਸੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਅਤੇ ਉਹਨਾਂ ਦੇ ਪਰਿਵਾਰ ਨੂੰ ਸਮਰਪਿਤ ਕੀਤੀ। ਅੱਲਾ ਯਾਰ ਖਾਨ ਜੋਗੀ ਨੇ ਆਪਣੀ ਸ਼ਾਇਰੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਪੂਰੀ ਸ਼ਖਸੀਅਤ ਨੂੰ ਇਉਂ ਬਿਆਨ ਕੀਤਾ ਹੈ: ਦੁਨੀਆ ਦੇ ਲੋਕ ਅਗਰ ਸਾਰੀ ਹੀ ਉਮਰ ਗੁਰੂ ਗੋਬਿੰਦ ਸਿੰਘ ਜੀ ਤੇ ਬੋਲਦੇ ਰਹੋ, ਨਹੀਂ ਬੋਲ ਸਕੋਗੇ। ਉਹਨਾਂ ਨੇ ਆਪਣੀ ਲਿਖਤ ਵਿੱਚ ਕਿਹਾ ਹੈ ਕਿ ਕਰਤਾਰ ਕੀ ਸੌਗੰਧ ਵ ਨਾਨਕ ਕੀ ਕਸਮ ਹੈ, ਜਿਤਨੀ ਵੀ ਗੋਬਿੰਦ ਕੀ ਤਾਰੀਫ਼ ਉਹ ਕਮ ਹੈ। ਅੱਲਾ ਯਾਰ ਖਾਨ ਜੋਗੀ ਨੂੰ ਮੁਸਲਮਾਨਾਂ ਦੇ ਧਾਰਮਿਕ ਅਦਾਰੇ ਵਿੱਚ ਇਸਲਾਮ ਵਿੱਚੋਂ ਛੇਕ ਦਿੱਤਾ ਗਿਆ ਸੀ ਅਤੇ ਉਸ ਨੂੰ ਕਾਫਰ ਵੀ ਕਿਹਾ ਗਿਆ ਸੀ। ਇਸ ਦੇ ਨਾਲ ਹੀ ਅੱਲਾ ਯਾਰ ਖਾਨ ਜੋਗੀ ਨੂੰ 30 ਸਾਲ ਮਸਜਿਦ ਦੀਆਂ ਪੌੜੀਆਂ ਤੱਕ ਨਹੀਂ ਚੜ੍ਹਨ ਦਿੱਤਾ। ਅੱਲਾ ਯਾਰ ਖਾਨ ਜੋਗੀ ਦੇ ਨਾਲ ਇਹ ਇਸ ਲਈ ਕੀਤਾ ਗਿਆ ਕਿ ਜ਼ਿੰਦਗੀ ਦੀ ਲਿਖੀ ਸਾਰੀ ਸ਼ਾਇਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਸੀ। ਜਦੋਂ ਅੱਲਾ ਯਾਰ ਖਾਨ ਜੋਗੀ ਬਿਸਤਰ ਤੇ ਪਿਆ ਸੀ ਤਾਂ ਕਾਜ਼ੀ ਮਾਫ਼ੀਨਾਮਾ ਲੈ ਕੇ ਆਉਂਦਾ ਹੈ, ਕਹਿੰਦਾ ਹੈ ਕਿ ਤੂੰ ਸਾਰੀ ਜ਼ਿੰਦਗੀ ਆਪਣੀ ਸ਼ਾਇਰੀ ਇੱਕ ਕਾਫਰ ਦੇ ਨਾਮ ਕੀਤੀ ਹੈ।
ہن مرن ویلے تاں کم سے کم اس معافی نامے تے دستخط کر دے، تاکہ تیری نمازِ مسیت، نمازِ جنازہ پڑھ کے تینوں اسلامی شرع دے مطابق دفن کیتا جائے۔ اس نے جواب دتا کہ مینوں نمازِ مسیت، نمازِ جنازے دی لوڑ نہیں ہے، نہ ہی کسے اسلامی شرع دے مطابق دفن تے نہ کفن دی لوڑ ہے، نہ ہی سورگ دے کھلے دروازیاں دی، کیونکہ میرا گرو گوبند سنگھ مینوں اپنے دروازے کھول کے، باہاں کھلار کے اڈیک رہیا ہونا ہے۔ ਅਜਿਹੀ اتھاہ ਸ਼ਰਧਾ، پیار ਗੁਰੂ ਗੋਬਿੰਦ ਸਿੰਘ ਜੀ ਦੀ ਜੋ ਲਾਲਸਾ ਉਸ ਦੇ ਮਨ ਵਿੱਚ ਸੀ ਅਤੇ ਅਨੰਨ ਭਗਤ ਸੀ। ਇਹ ਕਵਿਤਾਵਾਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਸਫ਼ਰ ਦੀਆਂ, ਪੋਹ ਦੀਆਂ ਉਹ ਸੱਤ ਰਾਤਾਂ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਘਰ ਬਾਰ, ਤਖਤ ਤਾਜ, ਬਾਜ, ਹਾਥੀ, ਘੋੜੇ, ਜੋ ਜਾਨ ਤੋਂ ਵੀ ਪਿਆਰੇ ਸਨ, ਸਭ ਕੁਝ ਚਲਾ ਗਿਆ। ਸਿਰਫ ਉਸ ਅਕਾਲ ਪੁਰਖ ਦੀ ਕਰਨੀ ਤੇ ਭਰੋਸਾ ਤੇ ਆਤਮਿਕ ਖੇੜਾ ਸੀ। ਅੱਲਾ ਯਾਰ ਖਾਨ ਜੋਗੀ ਦੀਆਂ ਚਮਕੌਰ ਦੀ ਗੜ੍ਹੀ ਤੇ ਸਰਹੰਦ ਵਿੱਚ 40 ਸਿੰਘਾਂ ਅਤੇ ਵੱਡੇ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਉੱਪਰ ਲਿਖੀਆਂ ਇਹ ਨਜ਼ਮਾਂ ਖਲਕਤ ਵਿੱਚ ਬਹੁਤ ਮਕਬੂਲ ਹੋਈਆਂ ਨੇ, ਜੋ ਕਿਤਾਬੀ ਰੂਪ ਵਿੱਚ ਛਪੀਆਂ ਨੇ ਅਤੇ ਸਟੇਜਾਂ ਵਿੱਚ ਵੀ ਛੰਦਾਂ ਦੇ ਰੂਪ ਵਿੱਚ ਪੜ੍ਹੇ ਜਾਂਦੇ ਨੇ, ਜੋ ਅੱਜ ਤੱਕ ਯਾਦ ਕੀਤੇ ਜਾਂਦੇ ਨੇ। ਉਹ ਨਜ਼ਮਾਂ ਨੇ: जाने से पहले आओ गले से लगा लूं, केसों को कंघी कर ज़रा मुंह धुला लूं, प्यारे से सरों पे नन्ही सी कलगी तो सजा लूं, मरने से पहले तुमको मैं दूल्हा तो बना लूं। रो रो के मात गुजरी ने आरास्ता किया, तीर ओ कमां से तेग से पैरास्ता किया। ਇਸ ਸੱਚ ਨੂੰ ਉਹਨਾਂ ਨੇ ਸਿਰਫ ਲਿਖਿਆ ਹੀ ਨਹੀਂ, ਬਲਕਿ ਜਗ੍ਹਾ ਜਗ੍ਹਾ ਜਾ ਕੇ ਇਸ ਸੰਦੇਸ਼ ਨੂੰ ਬੇਖੌਫ ਹੋ ਕੇ ਦੁਨੀਆ ਤੱਕ ਵੀ ਪਹੁੰਚਾਇਆ। ਇਹ ਉਸ ਵਕਤ ਦੀ ਗੱਲ ਹੈ ਜਦ ਜਨੂੰਨੀ ਮੁਗਲ ਹਕੂਮਤ ਜ਼ੁਲਮਾਂ ਦੇ ਸਿਖਰ ਤੇ ਸੀ। ਪੂਰੇ ਮੁਲਕ ਇਸਲਾਮੀ ਦਾਇਰੇ ਵਿੱਚ ਲਿਖਣ ਲਈ ਸੀ। ਪਿਆਰ, ਲਾਲਚ, ਤਸੀਹੇ ਤੇ ਮੌਤ, ਹਰ ਹੀਲੇ ਵਰਤ ਰਹੀ ਸੀ ਮੁਗਲ ਹਕੂਮਤ। ਸੋਚੋ, ਉਸ ਵਕਤ ਕਿਸੇ ਮੁਸਲਮਾਨ ਦੀਆਂ ਆਪਣੀਆਂ ਨਜ਼ਮਾਂ ਗੁਰੂ ਗੋਬਿੰਦ ਸਿੰਘ ਤੇ ਉਹਨਾਂ ਦੇ ਪਰਿਵਾਰ ਨਾਲ ਹੋਈਆਂ ਜ਼ਿਆਦਾਤਰ ਬਾਰੇ ਇਸ ਕਦਰ ਲਿਖਣਾ, ਪ੍ਰਚਾਰਨਾ ਕਿਤਨਾ ਵੱਡਾ ਜ਼ੁਲਮ ਹੋਏਗਾ। ਅੱਲਾ ਯਾਰ ਖਾਨ ਜੋਗੀ ਦੀ ਸ਼ਖਸੀਅਤ ਦੱਸਦੀ ਹੈ ਕਿ ਮੌਤ ਤੋਂ ਉਹਨਾਂ ਨੂੰ ਭੈ ਨਹੀਂ ਸੀ, ਨਾ ਹੀ ਡਰ ਸੀ। ਸੱਚ ਕਹਿਣਾ ਉਹਨਾਂ ਦੀ ਜ਼ਿੰਦਗੀ ਦਾ ਇੱਕ ਪਹਿਲਾ ਮਕਸਦ ਸੀ। ਇਸ ਮਕਸਦ ਨਾਲ ਲਿਖੀਆਂ ਕਵਿਤਾਵਾਂ, ਇਸ ਦੇ ਕੁਝ ਮਿਸਰੇ ਨੂੰ ਉਹਨਾਂ ਨੂੰ ਅਮਰ ਕਰ ਦਿੱਤਾ ਹੈ ਅਤੇ ਮੁਗਲ ਹਕੂਮਤ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਹੈ। ਆਓ, ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦੀ ਲੋੜ ਹੈ।